ਤੁਸੀਂ ਜਿਹੜੇ ਖਬਰਨਾਮੇ ਦੇ ਨਾਲ ਜਗਤਾਰ ਦੇ ਸਾਨ ਸਵਦਾ ਸਵਾਲ ਕਰਦਾ ਏ ਮੈਰਜ ਪਾਲਸਾਨ ਦੇ ਵਿੱਚ ਤੁਸੀਂ ਅਕਸਰੀ ਵਿਆਹ ਦੇਖੇ ਹੋਣਗੇ ਆ ਵਿਆਹ ਦੀਆਂ ਤਸਵੀਰਾਂ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋਵੇਗਾ ਕੈਨੇਡਾ ਦੀ ਧਰਤੀ ਤੋਂ ਆਏ ਲਾੜਾ ਅਤੇ ਲਾੜੀ ਵੱਲੋਂ ਆਪਣੀ ਜ਼ਮੀਨ ਦੇ ਵਿੱਚ ਖੂਬਸੂਰਤ ਜਿੱਥੇ ਟੈਂਟ ਲਗਾਇਆ ਗਿਆ ਆਪਣਾ ਵਿਆਹ ਚ ਆਇਆ ਗਿਆ ਉੱਥੇ ਖਾਸ ਗੱਲ ਇਹ ਰਹੀ ਕਿ ਉਹਨਾਂ ਵੱਲੋਂ ਖੜੀ ਹੋਈ ਕਣਕ ਦੇ ਵਿੱਚ ਇਹ ਸਾਰਾ ਸੈਟਅਪ ਲਗਾਇਆ ਗਿਆ ਜੋ ਕਿ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਅਤੇ ਪੂਰੇ ਇਲਾਕੇ ਦੇ ਵਿੱਚ ਇਸ ਵਿਆਹ ਦੀ ਚਰਚਾ ਹੋ ਰਹੀ ਹੈ ਜਿੱਥੇ ਇਹ ਵਿਆਹ ਖੇਤਾਂ ਦੇ ਵਿੱਚ ਕੀਤਾ ਗਿਆ ਇੱਕ ਵੱਖਰੀ ਦਖ ਦਿੱਖੀ ਗਈ ਉੱਥੇ ਹੀ ਨਾਲਗਲ ਇਹ ਵੀ ਦੇਖੀ ਗਈ ਕਿ ਇਸ ਵਿਆਹ ਦੇ ਵਿੱਚ ਲਾੜੀ ਬਰਾਤ ਲੈ ਕੇ ਆਇਆ ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹਿੰਦੇ ਨੇ ਇਹ ਨਵ ਵਿਆਹੇ ਜੋੜਾ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਸੋ ਮਨ ਇਹ ਡਿਸਕਸ ਕੀਤਾ ਸੀਗਾ ਇਹ ਜਮੀਨ ਦੁਰਲਭ ਦੀ ਹੈ ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ ਸੋ ਇਹ ਆਈਡੀਆ ਆਇਆ ਸੀਗਾ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਂਦੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲੇ ਨੇ ਹਮੇਸ਼ਾ ਵੈਲਕਮ ਕਰਨਾ ਹੁੰਦਾ ਅੱਜ ਸਾਡਾ ਮੁੰਡੇ ਵਾਲਿਆਂ ਨੇ ਵੈਲਕਮ ਕੀਤਾ ਸੀਗਾ ਸੋ ਯਾ ਦੈਟਸ ਖੇਤਾਂ ਦੇ ਵਿੱਚ ਵਿਆਹ ਹੋਇਆ ਕਿੱਦਾਂ ਤਾਂ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲੈਸ ਪਈ ਹੋਏ ਨੇ ਉੱਥੇ ਤੁਹਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ ਪੈਸਾ ਵਿੱਚ ਤਾਂ ਸਾਰੇ ਵਿਆਹ ਕਰਦੇ ਆ ਬਟ ਜਿਵੇਂ ਅਸੀਂ ਆਪਣੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ ਜਿੰਨਾ ਅਸੀਂ ਕੈਨੇਡਾ ਕੱਟ ਸਕਦੇ ਸੀ ਅਸੀਂ ਕੀਤਾ ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ ਸੋ ਅਸੀਂ ਸਟਿਲ ਪਤਾ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ ਫੁੱਲ ਗਈ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਉਹ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ ਕਿਉਂਕਿ ਉਹਨੂੰ ਲੋੜ ਹੈ ਕਿ ਉਹ ਪਾਵੇ ਇਹਦੇ ਵਿੱਚ ਸੋ ਅਸੀਂ ਸਾਰੇ ਚੀਜ਼ਾਂ ਉਹਦਾ ਸੋਚਦੇ ਬੈਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਇਹ ਕਿਵੇਂ ਉਹਦੇ ਤੋਂ ਇਨਸਪਾਇਰ ਹੋ ਕੇ ਇਹ ਸਾਰਾ ਕੁਝ ਕੀਤਾ ਹੈ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪ ਦੇ ਘਰ ਨੂੰ ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜ ਕੱਲ ਵਿਆਹ ਹੁੰਦੇ ਵੀ ਆ ਉਹਦੇ ਵਿੱਚ ਫਸਲ ਕੱਟ ਦਿੰਦੇ ਆ ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ ਫਸਲ ਹੈਗੀ ਵੀ ਹੈ ਕਿਤੋਂ ਕੱਟੀ ਵੀ ਹੈਗੀ ਹੈ ਤੇ ਸਾਰੇ ਚਾਹਾਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ ਕੀ ਨਾਮ ਹੈ ਤੁਹਾਡਾ ਹਰਮਨ ਤੁਸੀਂ ਕਿਥੋਂ ਆਏ ਹੋ ਕੈਨੇਡਾ ਤੋਂ ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਆਗੇ ਆਂ ਜੋ ਫਾਰਮਰਸ ਪ੍ਰੋਟੈਸਟ ਵਨ ਹੋਇਆ ਸੀਗਾ ਉਦੋਂ ਤੋਂ ਅਸੀਂ ਪੂਰੇ ਵਿੱਚ ਸਪੋਰਟ ਤੇ ਸੀਗੇ ਕਿ ਲਾਈਕ ਬੀਇੰਗ son of a farmer ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈ ਪੂਰਾ ਸਾਥ ਦੇਣਾ ਸੀਗਾ ਉਹਨੂੰ ਇੱਕ ਨਵੀਂ ਪਛਾਣ ਦੇਣ ਵਾਸਤੇ ਅਸੀਂ ਇਹ ਆਪਦੇ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ ਲੋਕਾਂ ਨੂੰ ਹੋਰ ਹੀ ਪਤਾ ਲੱਗੇਗਾ ਲਾਈਕ ਨਾ एवरीवन शुड ਬੀ ਲਾਈਕ ਪ੍ਰਾਊਡ ਆਫ ਲਾਈਕ ਬੀਇੰਗ ਅ ਫਾਰਮਰ অর ਲਾਈਕ ਬੀਇੰਗ ਅ son ਆਫ ਅ ਫਾਰਮਰ অর ਬੀਇੰਗ ਅ ਡਾਟਰ ਆਫ ਅ ਫਾਰਮਰ ਸੋ ਉਹਦੇ ਕਰਕੇ ਅਸੀਂ ਸਾਰਾ ਸਾਰਾ ਕੁਛ ਕੀਤਾਗਾ ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਆ ਉਹ ਫਸਲ ਖੜੀ ਹੋਈ ਆ ਹਾਂਜੀ ਤਾਂ ਸਾਰੇ ਜਣੇ ਦੇਖ ਰਿਹਾ ਕਿੱਦਾਂ ਦਾ ਲੱਗ ਰਿਹਾ ਹੈਗਾ ਕਿ ਵੀ ਵਧੀਆ ਲੱਗ ਰਿਹਾ ਹੈਗਾ ਨੌਕਾ ਸਾਰੀ ਵੱਖਰੀ ਚੀਜ਼ ਹੈਗੀ ਆ ਸਰ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ ਇੱਥੇ ਇੱਕ ਮੈਸੇਜ ਆ ਰਿਹਾ ਹੈਗਾ ਜਿਵੇਂ ਅਸੀਂ ਸਿੱਟਾ ਕੰਨੇ ਹੈਗੇ ਆ ਤਾਂ ਮੇਰੇ ਇੱਥੇ ਵੀ ਸਿੱਟਾ ਲਾਇਆ ਆ ਪੰਜਾਬੀ ਵਿੱਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ ਇੱਕ ਸਿੱਟਾ ਮਤਲਬ ਕਨਕਲ ਸਿੱਟਾ ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ ਸੋ ਅਸੀਂ 온 ਦਿ ਲਾਈਕ ਨਨੋ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ ਆਪਦੀ ਰੂਟਸ ਨਾਲ ਜੁੜੋ ਤਾਂ ਦੇ ਕਿਸਾਨੀ ਨੂੰ ਸਪੋਰਟ ਕਰੋ ਲਾਈਕ ਬੀ ਪ੍ਰਾਊਡ ਆਫ ਵਾਟ ਯੂ ਆਰ ਵਾਟ ਯਰ ਬੈਕਗ੍ਰਾਉਂਡ ਇਜ਼ ਕੀ ਨਾਮ ਹੈ ਤੁਹਾਡਾ ਜੁਰਲਬ ਤੇ ਤੁਸੀਂ ਕਿੱਥੋਂ ਆਏ ਹੋਗੇ ਉਹਨਾਂ ਵਿਆਸ ਨੇ ਕੈਨੇਡਾ ਤੋਂ ਸਪੈਸ਼ਲੀ ਆਏ ਆਗੇ ਆ ਕੈਨੇਡਾ ਚ ਵੈਂਕੂਵਰ ਚ ਸੀ ਬਹੁਤ ਸਪੋਰਟ ਕੀਤਾ ਜੀ ਫਾਰਮਸ ਪ੍ਰੋਟੈਸਟ ਨੂੰ ਤੇ ਉਹਦੇ ਬਾਅਦ ਇੱਥੇ ਆ ਕੇ ਆਪਦੇ ਰੂਟਸ ਨਾਲ ਜੁੜਿਆ ਇਹਨੂੰ ਰਿਹਾ ਹੈ